ਆਮ ਆਦਮੀ ਪਾਰਟੀ ਸਰਕਾਰ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਰਿਕਾਰਡ ਤੋੜ ਕੰਮਾਂ ਦੀ ਬਦੌਲਤ ਵੱਡੀ ਪੱਧਰ ਤੇ ਵੱਖ-ਵੱਖ ਪਾਰਟੀ ਨਾਲ ਜੁੜੇ ਲੋਕ ਆਪੋ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਇਸ ਲੜੀ ਤਹਿਤ ਸਰਪੰਚ ਤਜਿੰਦਰ ਸਿੰਘ ਮਾਨ ਦੀ ਪ੍ਰੇਰਣਾ ਸਦਕਾ ਗੁਰਪਾਲ ਸਿੰਘ ਰੱਤੇਵਾਲੇ ਦੇ ਗ੍ਰਹਿ ਵਿਖੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਲਈ ਰਾਜਨੀਤਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ, ਜਿੱਥੇ ਕਿ ਡੇਰੇ ਤੇ ਰਹਿਣ ਵਾਲੇ ਵਾਸੀਆਂ ਵੱਲੋਂ ਗੁਰਦੀਪ ਸਿੰਘ ਰੰਧਾਵਾ ਦਾ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਪਿੰਡ ਸ਼ਾਹਪੁਰ ਜਾਜਨ ਹਲਕਾ ਡੇਰਾ ਬਾਬਾ ਨਾਨਕ ਦਾ ਸਭ ਤੋਂ ਵੱਡਾ ਪਿੰਡ ਆ, ਜਿੱਥੇ ਕਿ ਵੱਖ-ਵੱਖ ਸਮੇਂ ਦੇ ਸਰਕਾਰਾਂ ਵੱਲੋਂ ਇਸ ਪਿੰਡ ਨੂੰ ਸਿਰਫ ਵੋਟ ਬੈਂਕ ਵਜੋਂ ਵਰਤਿਆ ਗਿਆ ਤੇ ਇਸ ਪਿੰਡ ਦਾ ਕੋਈ ਵੀ ਵਿਕਾਸ ਕਾਰਜ ਨਹੀਂ ਕਰਵਾਇਆ ਗਿਆ ਸੀ, ਜਿਸ ਤੋਂ ਲੋਕ ਖਫਾ ਹੋ ਕੇ ਅੱਜ ਆਮ ਆਦਮੀ ਪਾਰਟੀ ਦੇ 4 ਸਾਲਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਧੜਾ ਧੜ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਹਨ ਤੇ ਜਲਦੀ ਹੀ ਇਹ ਪਿੰਡ ਕਾਂਗਰਸ ਤੇ ਅਕਾਲੀ ਮੁਕਤ ਹੋਵੇਗਾ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਬਿਕਰਮ ਸਿੰਘ ਮਜੀਠੀਆ, ਐਮਪੀ ਸੁਖਜਿੰਦਰ ਸਿੰਘ ਰੰਧਾਵਾ ਤੇ ਰਾਹੁਲ ਗਾਂਧੀ ਅਤੇ ਬੀਜੇਪੀ ਨੇਤਾ ਰਵਨੀਤ ਸਿੰਘ ਬਿੱਟੂ ਨੂੰ ਗੱਦਾਰ ਦੋਸਤ ਕਹਿੰਦੇ ਤਿੱਖੇ ਨਿਸ਼ਾਨੇ ਸਾਧੇ ਗਏ। Bureau report, all Punjab news.
ਭਰਾਵੋ, ਆ ਪਹਿਲੀ ਵਾਰੀ ਵੇਖਿਆ ਸਾਡੇ ਡੇਰਿਆਂ ਤੇ ਆਮ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ, ਜਿਹਨੇ ਸਾਡਾ ਇੱਥੇ ਕੰਮ ਕੀਤੇ ਆ। ਕਾਂਗਰਸ ਆਈ ਆ ਤਾਂ ਨਹੀਂ ਇੰਨੇ ਕੰਮ ਹੋਏ, ਜੇ ਅਕਾਲੀ ਆਏ ਆ ਤਾਂ ਨਹੀਂ ਕੰਮ ਹੋਏ। ਅਸੀਂ ਹੁਣ ਅਕਾਲੀ ਦਲ ਛੱਡ ਕੇ ਤੇ ਇਹਦਾ ਸਾਥ ਦੇਣ ਲੱਗੇ ਆ। ਇਹ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਆ ਜਿਹੜੇ ਕੰਮ ਕਰਾਉਣ ਡਏ ਆ, ਤੇ ਇਹਨਾਂ ਦਾ ਧੰਨਵਾਦ ਆ।
ਕਿਹੜੇ ਕੰਮ ਤੁਹਾਨੂੰ ਜਿਹੜੇ ਚੰਗੇ ਲੱਗੇ ਨੇ ਆਮ ਪਾਰਟੀ ਦੇ ਹੁਣ ਤੱਕ?
ਕੰਮ ਮੇਰੇ ਸਾਰੇ ਇਹਨਾਂ ਦੇ ਜਿੰਨੇ ਸ਼ਾਹਪੁਰ 'ਚ ਕੀਤੇ, ਸਾਰੇ ਚੰਗੇ ਕੀਤੇ। ਸਾਰੇ ਨਾਲੇ ਬਣਾਏ ਆ, ਸੜਕਾਂ ਬਣਾਉਣ ਡਏ ਆ। ਗੱਲ ਕਰੀ ਵੀ ਸਾਰਾ ਹੀ ਸਾਰਾ ਸੀਵਰ ਪਾਇਆ, ਸਾਰੇ ਵਧੀਆ ਟਾਈਲਾਂ ਲਾਈਆਂ। ਇਹ ਗੱਲੋਂ ਨਹੀਂ ਵੀ ਕੋਈ ਗੱਲ ਹੈਗੀ ਉਹੀ।
ਪੈਲਸ ਵੀ ਬਣ ਗਿਆ।
ਸਭ ਵਧੀਆ ਪੈਲਸ ਬਣ ਗਿਆ, ਸਟੇਡੀਅਮ ਬਣ ਗਿਆ, ਸਾਰੇ ਕੰਮ ਕਰਨ ਡਏ। ਇਹਨਾਂ ਦਾ, ਗੁਰਦੀਪ ਸਿੰਘ ਰੰਧਾਵੇ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਇਹ ਕੰਮ ਕਰਾਉਣ ਡਏ ਆ। ਨਹੀਂ ਤਾਂ ਆਮ ਐਮਐਲਏ ਵੇਖੇ ਆ, ਆਪਣਾ ਹੀ ਮਤਲਬ ਸਿੱਧਾ ਕਰਨ ਜਾਣਦੇ, ਜੇਬਾਂ ਹੀ ਭਰਨ ਜਾਣਦੇ ਆ, ਪਰ ਇਹਨਾਂ ਨੇ ਜਿਹੜਾ ਆਪਣਾ ਜਿੰਨਾ ਆਇਆ ਪੈਸਾ ਖਰਚ ਕੀਤਾ।
ਮੈਨੂੰ ਕੋਈ ਆਪ ਜੀ ਨੂੰ ਆਪ ਜੀ ਦੇ ਪਿੰਡ 'ਚ ਬਹੁਤ ਵੱਡਾ ਜਿਹੜਾ ਹੁਲਾਰਾ ਮਿਲਿਆ, ਕਿਵੇਂ ਦੇਖ ਰਹੇ?
ਦੇਖੋ, ਗੱਲ ਇਹ ਹੈ ਕਿ ਇਹ ਮੇਰਾ ਆਪਣਾ ਹੀ ਪਿੰਡ ਹੈ। ਤਾਂ ਤੁਹਾਨੂੰ ਪਤਾ ਵੀ ਪਿਛਲੇ ਲੰਮੇ ਸਮੇਂ ਤੋਂ ਦੋ ਹੀ ਪਾਰਟੀਆਂ ਇੱਥੇ ਸੀਗੀਆਂ, ਅਕਾਲੀ ਦਲ ਔਰ ਕਾਂਗਰਸ।
ਇਹ ਪਰਿਵਾਰ ਕੁਝ ਕਾਂਗਰਸ ਨਾਲ ਜੁੜੇ ਸੀਗੇ, ਕੁਝ ਅਕਾਲੀ ਦਲ ਨਾਲ ਜੁੜੇ ਸੀਗੇ, ਵੋਟਾਂ ਮੈਨੂੰ ਹੀ ਪਾਉਂਦੇ ਸੀਗੇ, ਪਰ ਅਜੇ ਤੱਕ ਇਹਨਾਂ ਪਾਰਟੀ ਜੁਆਇਨ ਨਹੀਂ ਸੀ ਕੀਤੀ। ਪਰ ਜਦੋਂ ਕਹਿੰਦੇ ਕਿ ਸਾਡੇ ਪਿੰਡ ਦਾ ਐਮਐਲਏ ਤਾਂ ਵੋਟਾਂ ਤੇ ਪਿੰਡ ਵਾਲੇ ਨੂੰ ਪਾਉਣੀਆਂ, ਪਰ ਮੈਨੂੰ ਅੱਜ ਬੜੀ ਖੁਸ਼ੀ ਆ ਕਿ ਇਹਨਾਂ ਮਨ ਬਣਾਇਆ ਕਿ ਹੁਣ ਆਪਾਂ ਪਾਰਟੀ ਵੀ ਛੱਡ ਰਹੇ ਹਾਂ ਅੱਜ ਤੋਂ। ਅੱਜ ਤੋਂ ਇਹਨਾਂ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਜੁਆਇਨ ਕੀਤੀ ਹੈ ਔਰ ਕਾਂਗਰਸ ਅਕਾਲੀ ਦਲ ਨੂੰ ਅਲਵਿਦਾ ਕਿਹਾ। ਤਾਂ ਮੈਂ ਇਹਨਾਂ ਦਾ ਆਪਣੀ ਪਾਰਟੀ ਚ ਆਉਣ ਤੇ welcome ਕਰਦਾ ਕਿ ਮੇਰੀ ਪਾਰਟੀ 'ਚ ਆਏ ਔਰ ਮੇਰਾ ਪਰਿਵਾਰ ਅੱਜ ਹੋਰ ਵੱਡਾ ਹੋਇਆ।
ਜਿਹੜਾ ਸਰ ਮਿਸ਼ਨ ਲੈ ਕੇ ਚੱਲੇ ਗਏ ਕਾਂਗਰਸ ਮੁਕਤ ਪਿੰਡ ਨੂੰ ਤੁਸੀਂ ਕਰਨਾ ਹੈ, ਲੱਗਦਾ ਉਹ 'ਚ ਸਾਨੂੰ ਥੋੜੀ ਬਹੁਤੀ ਕਾਮਯਾਬੀ ਹੋ ਰਹੀ ਹੈ ਜੀ?
ਦੇਖੋ ਜੀ, ਮੈਨੂੰ ਲੱਗਦਾ ਕਿ ਜਿਵੇਂ ਮੇਰੇ ਤੋਂ ਪਹਿਲਾਂ ਬਾਬਾ ਜੀ ਬੋਨੀ ਨੇ ਦੱਸਿਆ ਕਿ ਇੱਕੋ ਹੀ ਏਜੰਡਾ ਵਾ ਸਾਡਾ। ਇਹ ਵੀ ਆਏ ਨੇ ਕਾਂਗਰਸ ਚੋਂ ਮੇਰੇ ਵੱਲ, ਇਹ ਕਹਿੰਦੇ ਜੇ ਹੁਣ ਅਸੀਂ ਆਏ ਆ ਤਾਂ ਸਾਡਾ ਇੱਕੋ ਹੀ ਏਮ ਹੈ ਕਿ ਅਸੀਂ ਕਾਂਗਰਸ ਮੁਕਤ ਸ਼ਾਹਪੁਰ ਜਾਜਨ ਨੂੰ ਕਰਨਾ। ਕਿੰਨੇ ਤੰਜ ਕੱਸੇ?
ਮਜੀਠੀਏ ਨੇ ਤਾਂ ਦੇਖਿਆ ਵੀ ਸਰਾਣੇ ਦੋ ਸੀ, ਇੱਕ ਮੈਂ ਗੋਡਿਆਂ ਥੱਲੇ ਲਿਆ, ਇੱਕ।
ਇਹ ਤਾਂ ਉਹਨੂੰ ਪਤਾ ਹੈ, ਦੋ ਹੀ ਕਿ ਤਿੰਨ ਹੀ, ਨਾ ਹੀ ਉਹਦੇ ਸਰਾਣੇ ਵੇਖੇ ਨੇ, ਅੰਦਰ ਦੀਆਂ ਗੱਲਾਂ ਪਤਾ ਨਹੀਂ ਕੀ ਹੁੰਦਾ, ਕਿਵੇਂ ਦਿਨ ਕੱਟੇ ਨੇ। ਅਸੀਂ ਵੀ ਦੇਖਿਆ ਕਿ ਜੋ ਅੰਦਰ ਰਹਿ ਕੇ ਬੰਦੇ ਨੂੰ ਤਾਂ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ, ਪੰਜਾਬ ਦੀ ਭਲੇ ਦੀ ਗੱਲ ਕਰਨੀ ਚਾਹੀਦੀ ਹੈ। ਤੰਜ ਕੱਸਣੇ, ਮੁੱਛਾਂ ਮਰੋੜਨੀਆਂ, ਇਹ ਤਾਂ ਕੋਈ ਐਡੇ ਵੱਡੇ ਲੀਡਰ ਨੂੰ ਮੇਰੇ ਖਿਆਲ ਤਾਂ ਕੋਈ ਸੋਭਾ ਦਿੰਦਾ ਨਹੀਂ। ਪੰਜਾਬ ਦੀ ਗੱਲ ਕਰੋ, ਪੰਜਾਬ ਦੀ ਤਰੱਕੀ ਦੀ ਗੱਲ ਕਰੋ। ਇਹ ਕੋਈ ਗੱਲ ਥੋੜੀ ਆ ਕਿ ਮੈਂ ਇਦਾਂ ਕਰ ਦਾਂਗਾ, ਮੈਂ ਉਦਾਂ ਕਰ ਦਾਂਗਾ। ਕੀ ਕਰ ਦੇਣਾ ਕਿਸੇ ਨੂੰ? ਪਹਿਲੇ ਇੰਨੇ ਆਏ, ਉਹ ਕੀ ਕਰਕੇ ਗਏ ਨੇ, ਤਾਂ ਇਹਨੇ ਕੀ ਕਰ ਦੇਣਾ? ਇਹ ਤਾਂ ਭੁਲੇਖਾ ਮਨ ਚੋਂ, ਇਹ ਤਾਂ ਭੁਲੇਖਾ ਵੈਸੇ ਹੀ ਨਿਕਲ ਜਾਣਾ ਚਾਹੀਦਾ। ਇਹ ਤਾਂ ਦੇਖਿਓ ਸਹੀ, ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਦਾ ਕਿਤੇ ਖਾਤਾ ਵੀ ਖੁੱਲ ਜੇ ਪੰਜਾਬ 'ਚ। ਜੇ ਉਹ ਹਾਲਾਤ ਨੇ, ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਕੰਮ ਦੇਖ ਕੇ ਵੋਟ ਪਾਉਣੀ ਹੈ। ਲਲਕਾਰੇ ਮਾਰਨ ਨਾਲ ਤਾਂ, ਆਪਣੇ ਆਪ ਨੂੰ ਡਿਫੈਂਡਰਾਂ 'ਚ ਫਿਰਨ ਨਾਲ ਤਾਂ ਨਹੀਂ ਵੋਟਾਂ ਪੈਣੀਆਂ। ਗਰਾਊਂਡ ਤੇ ਆਓਗੇ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਲੀਡਰ ਗਰਾਊਂਡ ਤੇ ਲੈ ਆਂਦੇ ਨੇ।
ਸਰ, ਮੁੱਛਾਂ ਨੂੰ ਵੱਟ ਤੇ ਕਿਉਂ ਕਹਿ ਰਹੇ ਵੀ ਅਸੀਂ ਤਾਂ ਬਿਲਕੁਲ ਕਰ ਦਾਂਗੇ?
ਯਾਰ, ਮੁੱਛਾਂ ਉਹਦੀਆਂ ਭਾਵੇਂ ਵੱਟ ਦਏ, ਭਾਵੇਂ ਤਾਂ ਕਰ, ਭਾਵੇਂ ਤਾਂ ਕਰੇ, ਕਿਸੇ ਨੂੰ ਉਹਦੀਆਂ ਮੁੱਛਾਂ ਨਾਲ ਕੀ ਭਾ? ਉਹ ਡਰਦਾ, ਸਾਡੇ ਲੋਕਾਂ ਨੂੰ ਕੀ ਪਰਵਾਹ ਕਿਸੇ ਦੀਆਂ ਮੁੱਛਾਂ ਦਾ? ਕੋਈ ਮੁੱਛਾਂ ਤਾਂ ਕਰੀ ਜਾਏ, ਉਹਦੇ ਨਾਲ ਕੀ ਫਰਕ ਪੈਣਾ? ਅੱਧੇ ਮੇਰੀਆਂ ਵੀ ਤਾਂ ਨੇ, ਤਾਂ ਉਹਦੇ ਨਾਲ ਕੀ ਫਰਕ ਪੈਣ ਡਿਆ? ਇਹ ਤਾਂ ਆਪਣੀ ਮਹਾਰਾਜ ਦੀ ਦੇਣ ਆ, ਮਹਾਰਾਜ ਦੀਆਂ ਦਿੱਤੀਆਂ ਨੇ, ਬਖਸ਼ਿਸ਼ ਮਹਾਰਾਜ ਦੀ ਆ। ਉਹਨੇ ਆਪਣੇ ਸਿਸਟਮ ਨੂੰ ਕਿਵੇਂ ਠੀਕ ਰੱਖਣਾ, ਕਿਵੇਂ ਉਹਦੀ ਸੋਚ ਕੰਮ ਕਰਦੀ ਹੈ। ਪਰ ਕਿਸੇ ਨੂੰ ਸਿੱਧਾ ਟਾਰਗੇਟ ਕਰਨਾ, ਅਸੀਂ ਪੁਰਾਣੇ ਜ਼ਮਾਨਾ ਵੇਖਿਆ ਉਹ ਸਮਾਂ, ਜਦੋਂ ਕੋਈ ਲਾਗੋਂ ਦੀ ਮੁੱਛਾਂ ਨੂੰ ਵੱਟ ਦੇ ਕੇ ਲੰਘ ਜਾਂਦਾ ਤੇ ਲਾਗੇ ਬਹੁਤੇ ਗੋਟੀ ਲਾ ਦਿੰਦੇ, ਪਹਿਲਾਂ ਹੁਣ ਤੂੰ ਲੱਗ ਕੇ ਲੰਘ ਕੇ ਵਿਖਾ। ਪੁਰਾਣਾ ਜ਼ਮਾਨਾ ਦੇ ਕਿ ਮੁੱਛ ਨੂੰ ਵੱਟ ਉਹਦਾ ਤੁਸੀਂ ਚਾੜੀ ਜਾਓ ਤਾਂ ਵੱਖਰੀ ਗੱਲ ਆ, ਪਰ ਜੇ ਕਿਸੇ ਨੂੰ ਵਿਖਾ ਕੇ ਚਾੜੋ ਉਹ ਗੱਲ ਵੱਖਰੀ ਆ ਵੀ ਇਦਾਂ ਨਹੀਂ ਕਰਨਾ ਚਾਹੀਦਾ। ਤੂੰ ਵਧੀਆ ਲੀਡਰ ਆ, ਸਿਆਣਾ ਲੀਡਰ ਆ, ਤਾਂ ਸਿਆਣੀ ਸਮਝ ਕੋ ਕੰਮ ਲੈ।
ਕੱਲ ਐਮਪੀ ਰੰਧਾਵਾ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਪਠਾਨਕੋਟ ਵਿੱਚ, 10 ਦੀਆਂ 10 ਸੀਟਾਂ ਜਿੱਤਣ ਦਾ ਦਾਅਵਾ ਕੀਤਾ ਔਰ ਕਹਿ ਰਹੇ ਵੀ ਜਿਹੜਾ ਕਟਾਰੂ ਚੱਕ ਉਹਦੀ ਧੌਣ ਤੇ ਗੋਡਾ ਵਿੱਚ ਰੱਖਣਾ ਹੈ।
ਉਹਨੂੰ ਇਹ ਹੈ, ਤੇਰੀ ਆਪਣੀ ਧੌਣ ਬਚਾ ਲੈ। ਤੂੰ ਕਟਾਰੂ ਚੱਕ ਦੇ ਜਾ ਕੇ ਹਲਕੇ 'ਚ ਧੌਣ ਤੇ ਗੋਡਾ ਰੱਖਣ ਡਿਆ, ਜਿਹੜੀ ਤੇਰੀ ਧੌਣ ਤੇ ਗੋਡਾ ਇੱਥੇ ਲੋਕਾਂ ਨੇ ਰੱਖਿਆ, ਉਹ ਤੈਨੂੰ ਆਪਣੀ ਧੌਣ ਦਾ ਗੋਡਾ ਨਹੀਂ ਦਿਖਿਆ?
ਤੂੰ ਉੱਥੇ ਭੂਆ ਜਾ ਕੇ ਜੋ ਗੋਡਾ ਰਖਾਉਣ ਡਿਆ, ਆਪਣੀ ਧੌਣ ਬਚਾ ਲਾ, ਜਿਹੜੀ ਤੇਰੀ 24 ਚ ਧੌਣ ਨੱਪੀ 27 ਚ ਫੇਰ ਏਦਾਂ ਨੱਪਣੀ।
ਸਰ ਕਹਿੰਦੇ 10 ਤੇ 10 ਸੀਟਾਂ ਦੀ ਜਿੱਤ ਪ੍ਰਾਪਤ ਕਰਨੀ।
ਉਹ ਯਾਰ ਲੋਕਾਂ ਨੇ ਵੋਟਾਂ ਪਾਉਣੀਆਂ, ਕਹਿਣ ਨਾ ਕਿਉਂ? ਮੈਂ ਕਹਦਾ 117 ਦੀਆਂ 17 ਜਿੱਤਣੀਆਂ, ਇਹ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ, ਲੋਕ ਦੱਸਣਗੇ। ਤੁਹਾਡੇ ਪਿਛਲੇ 5 ਸਾਲਾਂ ਦੇ ਕੰਮ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਔਰ ਆਮ ਆਦਮੀ ਪਾਰਟੀ ਨੇ ਜਿਹੜੇ 5 ਸਾਲ ਕੰਮ ਕਰਕੇ ਵੋਟਾਂ ਲੈਣ ਜਾਣਾ, ਉਹਦੇ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਕਹਿਣ ਨਾਲ ਕੀ ਹੁੰਦਾ? ਪਹਿਲਾਂ ਇਹ ਦੱਸੋ ਪਿਛਲੇ 5 ਸਾਲਾਂ 'ਚ ਕੀਤਾ ਕੀ ਹੈ ਤੁਸੀਂ? ਕੋਈ ਏਜੰਡਾ ਲੈ ਕੇ ਲੋਕਾਂ 'ਚ ਜਾਓ, ਲੋਕਾਂ ਨੂੰ ਇਹ ਦੱਸੋ ਕਿ ਅਸੀਂ ਪਿਛਲੇ 5 ਸਾਲ ਤੁਹਾਡੇ ਲਈ ਆਹ ਕੰਮ ਕੀਤੇ ਨੇ, ਸਾਨੂੰ ਵੋਟਾਂ ਪਾਓ, ਅਗਲੀ ਵਾਰੀ ਹੋਰ ਕਰਾਂਗੇ। ਸਿੱਧਾ ਇਹ ਕਹਿਣਾ ਕਿ ਅਸੀਂ ਸਾਰੇ ਦੀਆਂ ਸਾਰੀਆਂ ਸੀਟਾਂ ਜਿੱਤਾਂਗੇ। ਜ਼ਮਾਨਤਾਂ ਤਾਂ ਜ਼ਬਤ ਹੋਈਆਂ। ਡੇਰਾ ਬਾਬਾ ਨਾਨਕ 'ਚ ਹੀ ਬਣਿਆ ਮਿਊਨਿਸਪਲ ਕਮੇਟੀ 'ਚ, ਪਿੰਡਾਂ 'ਚ ਕੀ ਬਣਿਆ ਸਰਪੰਚ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ 'ਚ ਕੀ ਬਣਿਆ? ਇਹ ਵੋਟਾਂ ਲੱਭਦੇ ਫਿਰਦੇ ਨੇ, ਕਮਾਲ ਦੀ ਗੱਲ।
ਰਾਹੁਲ ਗਾਂਧੀ ਵੱਲੋਂ ਰਵਨੀਤ ਬਿੱਟੂ ਨੂੰ ਗੱਦਾਰ ਦੋਸਤ ਕਿਹਾ ਗਿਆ।
ਯਾਰ ਉਹਨਾਂ ਦਾ ਆਪਸੀ ਮੈਟਰ ਹੈ। ਗਦਾਰ ਕੌਣ ਹੈ? ਬਿੱਟੂ ਗਦਾਰ ਹੈ। ਮੈਨੂੰ ਤਾਂ ਉਹ ਗਦਾਰ ਲੱਗਦੇ ਜਿਨ੍ਹਾਂ ਨੇ, ਉਹੀ ਕਾਂਗਰਸ ਹੈ ਜਿਹਨੇ 84 'ਚ ਅਟੈਕ ਕਰਾਇਆ। ਸਿੱਖਾਂ ਦਾ ਵੱਡਾ ਦੁਸ਼ਮਣ ਕਾਂਗਰਸ ਔਰ ਗਾਂਧੀ ਪਰਿਵਾਰ ਹੈ, ਜਿਨ੍ਹਾਂ ਨੇ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਹਮਲੇ ਕੀਤੇ ਨੇ। ਮੈਂ ਤੇ ਇਹ ਗੱਲ ਕਹਿਣਾ ਕਿ ਉਹ ਇੱਕ ਸਿੱਖ ਵਾ ਰਵਨੀਤ ਸਿੰਘ ਬਿੱਟੂ, ਇੱਕ ਸਿੱਖ ਨੂੰ ਉਹਨਾਂ ਟਾਰਗੇਟ ਕੀਤਾ ਰਾਹੁਲ ਗਾਂਧੀ ਨੇ, ਸਿੱਖ ਕੌਮ ਨੂੰ ਟਾਰਗੇਟ ਕੀਤਾ, ਰਵਨੀਤ ਬਿੱਟੂ ਨੂੰ ਟਾਰਗੇਟ ਨਹੀਂ ਕੀਤਾ। ਇਸ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਉਹਦੇ ਨਾਲ ਫੇਰ ਵਲੂੰਧਰੀਆਂ ਗਈਆਂ ਕਿ ਜਿਹੜਾ ਅਕਾਲ ਤਖਤ ਸਾਹਿਬ ਨੂੰ ਢਾਉਣ ਵਾਲਾ ਪਰਿਵਾਰ ਹੋਵੇ ਤਾਂ ਅੱਜ ਵੀ ਉਹ ਸਿੱਖਾਂ ਨੂੰ ਟਾਰਗੇਟ ਕਰਦਾ। ਇਹਦੇ ਤੋਂ ਇੱਕ ਸਾਬਤ ਹੋ ਗਿਆ ਕਿ ਉਹ ਸਿੱਖਾਂ ਨਾਲ ਕਿੰਨੀ ਨਫ਼ਰਤ ਆ ਗਾਂਧੀ ਪਰਿਵਾਰ 'ਚ।